ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ-ਆਹਣ, ਭਾਗ ਪੰਜਾਹ। ਥੱਕਿਆ ਹਾਰਿਆ ਥੱਕਿਆ ਹਾਰਿਆ ਸੰਮਣ ਵਿਹੜੇ ਵਿੱਚ ਹੀ ਕੰਧ ਦੀ ਛਾਵੇਂ ਪਏ ਮੰਜੇ ਉੱਤੇ ਪਹਿਲਾਂ ਖੂੰਡੀ ਦੇ ਸਹਾਰੇ ਬੈਠਾ ਰਿਹਾ, ਫਿਰ ਲੰਮਾ ਪੈ ਗਿਆ। ਉਸ ਦੇ ਪੋਤੇ ਗੁਰੇ ਨੇ ਰੋਟੀ ਵਾਸਤੇ ਪੁੱਛਿਆ, ਪਰ ਉਸ ਨੇ ਨਾਂਹ ਕਰ ਦਿੱਤੀ। ਪਾਣੀ ਦੇ ਦੋ ਗਲਾਸ ਪੀ ਲਏ, ਭੜਕੀ ਫੇਰ ਵੀ ਲੱਗੀ ਰਹੀ। ਪੱਗ ਸਿਰ ਹੇਠ ਰੱਖ ਕੇ ਸੁੰਨਾ-ਸੁੰਨਾ ਧੁੰਦਲੇ ਅਸਮਾਨ ਵੱਲ ਝਾਕੀ ਗਿਆ। ਵਾਰ-ਵਾਰ ਪਿੰਡ ਬਾਰੇ ਸੋਚਣ ਦਾ ਯਤਨ ਕਰਦਾ ਰਿਹਾ, ਪਰ ਬੀਤ ਚੁੱਕੀਆਂ ਘਟਨਾਵਾਂ ਵੀ ਚੇਤੇ ਨਾ ਆਈਆਂ। ਅੱਧੇ ਕੁ ਪਹਿਰ ਮਗਰੋਂ ਇੰਜ ਜਾਪਣ ਲੱਗ ਪਿਆ ਜਿਵੇਂ ਪਿਛਲੀ ਸਾਰੀ ਜ਼ਿੰਦਗੀ ਹੀ ਅਜਾਈਂ ਬੀਤ ਗਈ ਹੋਵੇ। ਕੀ ਕੀਤਾ ਸੀ ਸਾਰੀ ਉਮਰ? ਹਨੇਰਾ ਹੀ ਢੋਇਆ ਸੀ ਨਾ। ਜਦੋਂ ਦੀ ਸੁਰਤ ਸੰਭਲੀ ਹੈ, ਖੇਤ ਦੀ ਮਿੱਟੀ ਨਾਲ ਮਿੱਟੀ ਹੋਣ ਤੋਂ ਬਿਨਾਂ ਹੋਰ ਕੀ ਕੀਤਾ ਸੀ? ਕਬੀਲਦਾਰੀ ਏ। ਕਬੀਲਦਾਰੀ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਮਾਮਲੇ 'ਚ ਤਾਂ ਸਭ ਲਈ ਜੰਜਾਲ ਸਨ, ਪਰ ਪਿੰਡ ਦੇ ਮਾਮਲੇ ਵੀ ਗਲ ਪੈਣਗੇ ਤੇ ਅੰਤ ਵੇਲੇ ਥਾਣੇ ਕਚਹਿਰੀਆਂ ਵੀ ਰੁਲਣਾ ਪਵੇਗਾ। ਇਹ ਤਾਂ ਕਦੇ ਸੋਚਿਆ ਨਹੀਂ ਸੀ। ਜਿਵੇਂ ਟੁੱਕ ਦੀ ਬੁਰਕੀ ਪਿੱਛੇ ਚੂਹਾ ਬਿਨਾਂ ਸੋਚਿਆਂ ਹੀ ਪਿੰਜਰੇ 'ਚ ਫਸ ਜਾਂਦਾ ਤੇ ਫਿਰ ਜੇ ਘਰ ਦੇ ਮੁੰਡੇ ਬਾਹਰ ਛੱਪੜ ਦੇ ਨੇੜੇ ਲਿਜਾ ਕੇ ਬਾਹਰ ਕੱਢ ਵੀ ਦੇਣ ਤਾਂ ਪਾਣੀ 'ਚ ਡੁੱਬਣਾ ਪੈਂਦਾ, ਤਾਂ ਤਮਾਸ਼ਾ ਦੇਖਣ ਲਈ ਇਕੱਠੇ ਹੋਏ ਮੁੰਡੇ ਡਲਿਆਂ ਨਾਲ ਹੀ ਮਾਰ ਦਿੰਦੇ ਆ ਤੇ ਤੇ ਉਹਨੂੰ ਜ਼ਖਮੀ ਹੋ ਕੇ ਭੱਜਦੇ ਨੂੰ ਦੇਖ ਕੇ ਹੱਸਦੇ ਐ। ਕੀ ਬੰਦੇ ਦੀ ਹੋਣੀ ਵੀ ਇਹੋ ਹੀ ਹੈ, ਚੂਹੇ ਵਰਗੀ? ਪਰ ਉਹਨੂੰ ਤਾਂ ਪਿੰਜਰੇ 'ਚ ਹੀ ਕਿਸੇ ਨੇ ਬਾਹਰ ਨਹੀਂ ਸੀ ਕੱਢਿਆ। ਪਰਿਵਾਰ ਤੇ ਪਿੰਡ ਦੇ ਝਮੇਲਿਆਂ ਤੋਂ ਬਿਨਾਂ ਕਦੇ ਸਿਰ ਖੁਰਕਣ ਦੀ ਵਿਹਲ ਨਹੀਂ ਸੀ ਮਿਲੀ। ਕੋਹਲੂ ਦੇ ਬਲਦ ਵਾਂਗ ਗੇੜੇ ਕੱਢਦਿਆਂ ਹੀ ਬੀਤ ਗਈ ਸੀ। ਅੱਗਾ ਤਾਂ ਚਾਰ ਕਰਮਾਂ ਵੀ ਦੂਰ ਨਹੀਂ ਸੀ, ਪਿੱਛਾ ਕਿਧਰੇ ਨਜ਼ਰ ਹੀ ਨਹੀਂ ਸੀ ਆਉਂਦਾ। ਅਜਿਹੀਆਂ ਉਲਝੀਆਂ ਗੱਲਾਂ ਸੋਚਦਿਆਂ ਹੀ ਮਨ ਨੂੰ ਅਕੇਵਾਂ ਹੋਣ ਲੱਗ ਪਿਆ ਸੀ। ਕਈ ਵਾਰ ਯਤਨ ਕੀਤਾ ਕਿ ਧਾਰਮਿਕ ਗ੍ਰੰਥਾਂ ਵਿੱਚ ਮਨੁੱਖ ਬਾਰੇ ਚੰਗੇ ਕਰਮ ਕਰਨ ਦੀ ਕਿਹੋ ਜਿਹੀ ਸਿੱਖਿਆ ਦਿੱਤੀ ਹੋਈ ਸੀ, ਪਰ ਕੁਝ ਸਮਝ ਨਹੀਂ ਆਈ। ਜਿੰਨੇ ਵੀ ਰਾਗੀ ਢਾਡੀ ਆਏ, ਉਹ ਜੋ ਸਾਖੀਆਂ ਸੁਣਾਉਂਦੇ ਰਹੇ, ਉਹਨਾਂ ਦੀ ਵੀ ਕਦੇ ਸਮਝ ਨਹੀਂ ਸੀ ਆਈ। ਅਰਦਾਸ ਵਿੱਚੋਂ ਜੇ ਕੁਝ ਯਾਦ ਆਉਂਦਾ ਸੀ ਤਾਂ ਸਰਬੱਤ ਦਾ ਭਲਾ ਜਾਂ ਸ਼ਹੀਦ ਸਿੰਘਾਂ ਸਿੰਘਣੀਆਂ ਦੀਆਂ ਸ਼ਹੀਦੀਆਂ ਦੇ ਵੇਰਵੇ, ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਖੋਪੜੀਆਂ ਲਹਾਈਆਂ, ਆਰਿਆਂ ਨਾਲ ਚਿਰਾਏ ਗਏ, ਪਰ ਧਰਮ ਨਾ ਹਾਰਿਆ। ਜਦੋਂ ਕੋਈ ਰਾਗੀ ਕਦੇ-ਕਦਾਈਂ ਧਰਮਸ਼ਾਲਾ ਆ ਜਾਂਦਾ ਤਾਂ ਅਨੇਕ ਸਾਖੀਆਂ ਸੁਣਾਉਂਦਾ, ਪਰ ਯਾਦ ਸਿਰਫ ਗੁਰੂ ਨਾਨਕ ਦੇਵ ਜੀ ਦੇ ਇੱਕ ਦੋ ਉਦਾਸੀਆਂ ਤੇ ਗੁਰੂ ਗੋਬਿੰਦ ਸਿੰਘ ਦੀ ਸਿੰਘ ਜੀ ਦੇ ਸਰਬੰਸ ਵਾਰਨ ਦੀਆਂ ਕੁਝ ਘਟਨਾਵਾਂ ਹੀ ਮੁੜ-ਮੁੜ ਚੇਤੇ ਆਉਂਦੀਆਂ ਰਹਿੰਦੀਆਂ। ਅਖੀਰ ਸੋਚ ਇੱਥੇ ਆ ਕੇ ਰੁਕ ਗਈ ਕਿ ਬੰਦਾ ਧਰਤੀ 'ਤੇ ਆਉਂਦਾ ਹੀ ਕਾਹਦੇ ਲਈ ਹੈ? ਕੀ ਬਚਪਨ ਦੀਆਂ ਖੇਡਾਂ ਤੇ ਲਾਪਰਵਾਹੀ, ਜਵਾਨੀ ਦੇ ਨਸ਼ੇ 'ਚ ਆਸਮਾਨ ਨੂੰ ਟਾਕੀਆਂ ਲਾਉਣ ਦਾ ਹੰਕਾਰ ਤੇ ਫਿਰ ਪਰਿਵਾਰ ਦੇ ਅਮੁੱਕ ਝਮੇਲਿਆਂ ਵਿੱਚ ਉਲਝ ਕੇ ਬੁੱਢਾ ਹੋ ਕੇ ਮਰਨ ਲਈ ਹੀ ਆਉਂਦਾ ਹੈ।
ਜੇ ਮੁਕਤੀ ਲਈ ਉਸ ਦਾਤੇ ਨੂੰ ਸਵਾਸ-ਸਵਾਸ ਸਿਮਰਨ ਲਈ ਆਉਂਦਾ ਤਾਂ ਉਹ ਕਿਹੜਾ ਸਵਾਸ ਹੈ ਜੋ ਘਰੇਲੂ ਤੇ ਸਮਾਜਿਕ ਸਮੱਸਿਆਵਾਂ 'ਚ ਉਲਝੇ ਬੰਦੇ ਨੂੰ ਮਿਲਦਾ ਸੀ। ਸਾਰੀ ਉਮਰ ਬੀਤ ਗਈ ਸੀ, ਪਰ ਸਵਾਸ ਤਾਂ ਕੋਈ ਅਜਿਹਾ ਨਹੀਂ ਸੀ ਆਇਆ ਕਿ ਕਦੇ ਮੂਲ ਮੰਤਰ ਦੇ ਪਾਠ ਦੀ ਵੀ ਵਿਹਲ ਮਿਲੀ ਹੋਵੇ। ਜਦੋਂ ਤੋਂ ਸੰਤ ਆਏ ਸੀ, ਉਹਨਾਂ ਤੋਂ ਹੀ ਕੁਝ ਗਿਆਨ ਮਿਲਿਆ ਸੀ। ਖਲਕ ਮੇ ਹੀ ਖਲਕ ਵਸਦਾ ਹੈ। ਖਲਕ ਦੀ ਸੇਵਾ ਹੀ ਮਨੁੱਖ ਦਾ ਧਰਮ ਕਰਮ ਹੈ। ਖਲਕ ਦੀ ਸੇਵਾ ਸਭ ਵੱਡੀ ਨਾ ਕੋਈ ਭਗਤੀ ਹੈ, ਨਾ ਧਰਮ। ਪਰ ਜਦੋਂ ਦਾ ਪਿੰਡ ਦੀ ਖਲਕਤ ਦੀ ਸੇਵਾ ਕਰਨ ਲੱਗਿਆ ਸੀ, ਉਦੋਂ ਤੋਂ ਹੀ ਦੇਵਾ ਦੇਵੇ ਤੇ ਉਸ ਦੇ ਉਸ ਨੇ ਸੇਵਾ 'ਚ ਤਾਂ ਕੋਈ ਕਸਰ ਨਹੀਂ ਸੀ ਰਹਿਣ ਦਿੱਤੀ। ਪਰ ਕਿੰਨੇ ਹੀ ਵੱਡੀ ਉਮਰ ਦੇ ਬੰਦੇ ਤੇ ਅਕਸਰ ਬਹੁਤੇ ਨੌਜਵਾਨ ਉਹਨਾਂ ਦੀ ਚੌਧਰ ਨੂੰ ਹੀ ਬਰਦਾਸ਼ਤ ਨਹੀਂ ਸੀ ਕਰਦੇ। ਹਰ ਬੰਦਾ ਚਾਹੁੰਦਾ ਸੀ ਕਿ ਉਹ ਕਿ ਉਹਦੀ ਮਾੜੀ ਕੀਤੀ ਨੂੰ ਵੀ ਗਲਤ ਨਾ ਮੰਨਿਆ ਜਾਏ। ਸਭ ਹੀ ਸੱਚੇ ਸੱਚੇ ਸੁੱਚੇ ਅਖਵਾਉਂਦੇ ਅਖਵਾਉਣਾ ਚਾਹੁੰਦੇ ਸਨ, ਬਾਕੀ ਸਭ ਮਾੜੇ ਤੇ ਆਪ ਹਰ ਕੋਈ ਦੁੱਧ ਧੋਤਾ। ਆਖਰ ਇਹੋ ਸੋਚ ਵਾਰ-ਵਾਰ ਡੂਮਣੇ ਦੀ ਮੱਖੀ ਵਾਂਗ ਸਿਰ 'ਤੇ ਘੁੰਮਣ ਲੱਗ ਪਈ ਕਿ ਸੱਚ ਕੀ ਸੀ? ਕੀ ਲੋਕਾਂ ਨੇ ਜਿਹੜੀ ਲੜਾਈ ਵਿੱਢੀ ਸੀ, ਜਿਹਦੇ ਉਹ ਮੋਹਰੀ ਸਨ, ਇਹ ਸੱਚ ਦੀ ਲੜਾਈ ਨਹੀਂ ਸੀ? ਕੀ ਜੋ ਕੁਝ ਸਰਕਾਰ ਤੇ ਪੁਲਿਸ ਤੇ ਫੌਜ ਕਰ ਰਹੀ ਸੀ, ਉਹੀ ਸੱਚ ਸੀ? ਜੇ ਉਹ ਸਭ ਸੱਚ ਸੀ ਤਾਂ ਫਿਰ ਝੂਠ ਕੀ ਸੀ? ਗੁਰਬਾਣੀ ਵਿੱਚ ਦੱਸਿਆ ਉਹ ਕਿਹੜਾ ਕੂੜ ਸੀ ਜੋ ਸਦਾ ਨਖੁੱਟਦਾ ਹੈ ਤੇ ਕਿਹੜਾ ਸੱਚ ਸੀ ਜਿਹੜਾ ਸਦਾ ਕਾਇਮ ਰਹਿੰਦਾ ਹੈ? ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਜਿਹੜੇ ਲੋਕ ਸਿਰਫ਼ ਜੂਨ ਪੂਰੀ ਕਰਨ ਲਈ ਹੀ ਦਿਨ ਰਾਤ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਸਨ, ਉਹਨਾਂ ਨੇ ਹੀ ਕੀ ਪਾਪ ਕੀਤੇ ਸੀ ਜਿਹੜੇ ਨਾਜ਼ਮ ਨੇ ਉਹਨਾਂ ਦੀ ਅਰਜ਼ੀ ਪੈਰਾਂ ਵਿੱਚ ਵਗਾਹ ਮਾਰੀ ਸੀ? ਉਹਨੇ ਕਿਹੜੇ ਪੁੰਨ ਕੀਤੇ ਸਨ ਕਿ ਉਹਦੀ ਕਲਮ ਜੋ ਲਿਖ ਦੇਵੇ, ਉਹ ਸੱਚ ਸੀ? ਇਹ ਹੁਕਮ ਤੇ ਹਾਕਮ ਕਿਹੜੇ ਰੱਬ ਨੇ ਖਲਕਤ ਦੀ ਕਿਸਮਤ ਦੇ ਫੈਸਲੇ ਕਰਨ ਲਈ ਭੇਜੇ ਸਨ? ਰਾਜੇ ਮਹਾਰਾਜੇ ਕਿਹਨੇ ਗੱਦੀ 'ਤੇ ਬਿਠਾਏ ਸਨ? ਉਹਨਾਂ ਨੂੰ ਗੱਦੀਓਂ ਲਾਹ ਕੇ ਕੈਦ ਕਰਨ ਦਾ ਅਧਿਕਾਰ ਅੰਗਰੇਜ਼ਾਂ ਕੋਲ ਕਿਵੇਂ ਆ ਗਿਆ? ਇਹ ਸੱਤ ਸਮੁੰਦਰੋਂ ਪਾਰ ਤੋਂ ਆਏ ਬਿੱਲੀਆਂ ਅੱਖਾਂ ਵਾਲੇ ਗੋਰਿਆਂ ਕੋਲ ਕਿਹੜਾ ਜਾਦੂ ਸੀ ਕਿ ਉਹ ਆਪ ਤਾਂ ਕਦੇ ਕਿਸੇ ਪਿੰਡ ਦੇ ਬੰਦੇ ਨੇ ਦੇਖੇ ਵੀ ਨਹੀਂ ਸੀ, ਪਰ ਹੁਕਮ ਉਹਨਾਂ ਦਾ ਹੀ ਚੱਲਦਾ ਸੀ। ਇਹ ਐਡੀ ਦੂਰੋਂ ਆ ਕੇ ਕਿਵੇਂ ਆ ਹੀ ਕਿਵੇਂ ਗਏ? ਕਿਸ ਨੇ ਸੱਦੇ? ਕੀ ਉਹ ਸਿਰਫ਼ ਗੋਰੇ ਰੰਗ, ਬਿੱਲੀਆਂ ਅੱਖਾਂ ਕਰਕੇ ਹੀ ਹਾਕਮ ਬਣ ਬੈਠੇ? ਦੱਸਦੇ ਹਨ, ਉਹ ਸੱਤ ਸਮੁੰਦਰੋਂ ਪਾਰ ਤੋਂ ਵੱਡੀਆਂ ਕਿਸ਼ਤੀਆਂ ਤੇ ਅਗਨਬੋਟਾਂ ਵਿੱਚ ਕਈ-ਕਈ ਮਹੀਨੇ ਸਫ਼ਰ 'ਚ ਬਿਤਾ ਕੇ ਬੰਬਈ ਤੇ ਕਲਕੱਤੇ ਵਰਗੇ ਸ਼ਹਿਰਾਂ ਤੱਕ ਪਹੁੰਚਦੇ ਸੀ। ਜੇ ਉਹਨਾਂ ਨੇ ਇੱਥੇ ਆ ਕੇ ਰਾਜ ਕਰਨਾ ਸੀ ਤਾਂ ਸਾਡੇ ਰਾਜੇ ਮਹਾਰਾਜਿਆਂ ਨੇ ਉਹਨਾਂ ਨੂੰ ਸਾਡੀ ਧਰਤੀ 'ਤੇ ਉਤਰਨ ਹੀ ਕਿਉਂ ਦਿੱਤਾ? ਉਹ ਸਮੁੰਦਰ 'ਚ ਕਿਉਂ ਨਾ ਡੁੱਬੇ? ਪਰ ਜਿਵੇਂ-ਜਿਵੇਂ ਅਜਿਹੀਆਂ ਸੋਚਾਂ ਵਿੱਚ ਮਨ ਉਲਝਦਾ ਜਾਂਦਾ, ਉਵੇਂ ਗੁੰਝਲਾਂ ਹੋਰ ਵਧਦੀਆਂ ਜਾਂਦੀਆਂ।
ਉਹ ਕਦੇ ਵੀ ਪਿੰਡ ਤੋਂ ਵੀਹ-ਵੀਹ ਕੋਹ ਤੋਂ ਦੂਰ ਨਹੀਂ ਸੀ ਜਾ ਸਕਿਆ। ਇੰਨੀ ਦੂਰ ਵੀ ਇਸੇ ਕਰਕੇ ਜਾਣਾ ਪਿਆ ਸੀ ਕਿ ਕੁਝ ਰਿਸ਼ਤੇਦਾਰੀਆਂ ਹੀ ਦੂਰ ਸਨ। ਨਾਭਾ ਸ਼ਹਿਰ ਦੂਰ ਸੀ। ਉੱਥੇ ਜਾਣ ਦੀ ਕਦੇ ਲੋੜ ਵੀ ਨਹੀਂ ਸੀ ਪਈ। ਗੱਡੀ ਚੜ੍ਹ ਕੇ ਵੀ ਜ਼ਿੰਦਗੀ 'ਚ ਪੰਜ-ਚਾਰ ਵਾਰ ਦੇਖਿਆ ਸੀ। ਉਹ ਵੀ ਉਦੋਂ ਜਿਸ ਜਦੋਂ ਕਿਸੇ ਰਿਸ਼ਤੇਦਾਰ ਤੇ ਵਿਆਹ-ਸ਼ਾਦੀਆਂ ਦੇ ਮੌਕੇ ਜਾਣਾ ਪਿਆ ਸੀ, ਜਾਂ ਦੋ-ਤਿੰਨ ਵਾਰੀ ਅੰਮ੍ਰਿਤਸਰ ਦਰਬਾਰ ਸਾਹਿਬ ਘਰ ਵਾਲਿਆਂ ਦੀ ਕੋਈ ਸੁੱਖ ਲਾਹੁਣ ਲਈ ਗਿਆ ਸੀ। ਮੰਡੀ ਦਾ ਸਟੇਸ਼ਨ ਜ਼ਰੂਰ ਅਨੇਕਾਂ ਵਾਰ ਦੇਖਿਆ ਸੀ, ਜਿੱਥੇ ਮੁਸਾਫ਼ਰਖਾਨੇ 'ਚ ਗੱਡੀ ਦੀ ਉਡੀਕ ਵਿੱਚ ਬੈਠੇ ਲੋਕ ਇੰਜ ਲੱਗਦੇ ਸਨ ਜਿਵੇਂ ਦੇਸ਼ ਛੱਡ ਕੇ ਪਰਦੇਸ ਜਾਣ ਲਈ ਬੈਠੇ ਹੋਣ। ਦੇਸ਼ ਕੌਣ ਛੱਡਦਾ ਹੈ? ਉਹ ਜਿਸ ਨੂੰ ਦੇਸ਼ ਨਿਕਾਲਾ ਮਿਲਿਆ ਹੋਵੇ। ਤੇ ਦੇਸ਼ ਨਿਕਾਲੇ ਤੋਂ ਤਾਂ ਇੱਕੋ ਗੱਲ ਉੱਤੋਂ ਦੀ ਸੀ, ਮੌਤ, ਜਿਹੜੀ ਦੇਸ਼ ਵੀ ਛੁਡਾ ਦਿੰਦੀ ਸੀ ਤੇ ਪਰਦੇਸ ਵੀ। ਇਹ ਕਲਿਆਣੀ ਦੇ ਵੱਸ ਪੈਣ ਮਗਰੋਂ ਬੰਦਾ ਕਦੇ ਵੀ ਮੁੜ ਕੇ ਨਹੀਂ ਸੀ ਆਉਂਦਾ। ਜੇ ਆਉਂਦਾ ਵੀ ਹੋਵੇ ਤਾਂ ਗਿਆਨੀਆਂ ਧਿਆਨੀਆਂ ਅਨੁਸਾਰ ਚੁਰਾਸੀ ਲੱਖ ਜੂਨਾਂ ਭੋਗ ਕੇ ਹੀ ਮੁੜ ਮਨੁੱਖ ਜਾਮਾ ਮਿਲਦਾ ਸੀ। ਕੀੜੀ ਤੋਂ ਹਾਥੀ ਤੱਕ ਦੀਆਂ ਜੂਨਾਂ ਵਿੱਚ ਪੈ ਕੇ ਮੁੜਨ ਦਾ ਜੇ ਸਮਾਂ ਚੁਰਾਸੀ ਲੱਖ ਸਾਲ ਵੀ ਹੋਵੇ ਤਾਂ ਇਸ ਧਰਤੀ 'ਤੇ ਮੁੜਨ ਤਾਈਂ ਇੱਥੇ ਕਿਹੜੇ ਪਿੰਡ ਸ਼ਹਿਰ ਰਹਿਣਗੇ? ਉਦੋਂ ਕੌਣ ਰਾਜਾ ਹੋਵੇਗਾ ਤੇ ਕੇਹੀ ਪਰਜਾ, ਇਹ ਕੌਣ ਜਾਣੇ? ਨਰਕ ਸਵਰਗ ਦੀਆਂ ਵੀ ਕਹਾਣੀਆਂ ਹੀ ਸੁਣੀਆਂ ਸੀ। ਜੇ ਚੰਗੇ ਕਰਮ ਕਰਕੇ ਸਵਰਗ ਮਿਲ ਜਾਵੇ ਤਾਂ ਧਰਤੀ 'ਤੇ ਬੰਦਾ ਕਿਉਂ ਆਵੇਗਾ, ਜਿੱਥੇ ਸਾਰੀ ਜ਼ਿੰਦਗੀ ਮੁਸ਼ਕਲਾਂ ਮੁਸੀਬਤਾਂ 'ਚ ਬੀਤਦੀ ਸੀ। ਜੇ ਮਾੜੇ ਕਰਮ ਕਰਕੇ ਨਰਕ 'ਚ ਜਾਣਾ ਪੈ ਗਿਆ ਤਾਂ ਉੱਥੋਂ ਜਮਦੂਤਾਂ ਨੇ ਨਹੀਂ ਮੁੜਨ ਦੇਣਾ, ਜਿਹੜੇ ਸੁਣਿਆ ਸੀ ਅਕਹਿ ਤੇ ਅਸਾਹ ਤਸੀਹੇ ਦਿੰਦੇ ਸਨ। ਜੱਟ ਕਿਸ ਹਿਸਾਬ ਨਾਲ ਇਹੋ ਜੂਨ ਹੈ ਜੋ ਬੰਦਾ ਭੋਗ ਸਕਦਾ ਹੈ? ਜੇ ਇੱਥੇ ਹੀ ਸੁੱਖ ਦਾ ਸਾਹ ਨਹੀਂ ਆਇਆ ਤਾਂ ਹੋਰ ਕਿਹੜਾ ਅਜਿਹਾ ਸੰਸਾਰ ਹੈ ਜਿੱਥੇ ਆਤਮਾ ਸੁਖੀ ਰਹਿ ਸਕੇ? ਇਹ ਅਖਾਣ ਤਾਂ ਹਜ਼ਾਰਾਂ ਵਾਰ ਸੁਣਿਆ ਸੀ। ਸੁੱਖ ਨਾ ਵਿੱਚ ਗ੍ਰਹਿਸਤ ਦੇ, ਨਾ ਸੁੱਖ ਛੱਡ ਗਿਆ। ਸੁੱਖ ਹੈ ਵਿੱਚ ਵਿਚਾਰ ਦੇ, ਜਾਂ ਸੰਤਾਂ ਸ਼ਰਨ ਪਿਆ। ਵਿਚਾਰ ਕਰਨ ਜੋਗਾ ਬੰਦਾ ਰਹਿੰਦਾ ਹੀ ਕਿੱਥੇ ਹੈ, ਜਦੋਂ ਹਰ ਵੇਲੇ ਫਿਕਰਾਂ 'ਚ ਜਿੰਦ ਪੀੜੀ ਦੀ ਰਹੇ। ਸੰਤਾਂ ਦੀ ਸ਼ਰਨ ਵੀ ਪੈ ਕੇ ਦੇਖਿਆ ਸੀ, ਪਰ ਉਹ ਕੋਈ ਸਿੱਧਾ ਰਾਹ ਨਹੀਂ ਸੀ ਦੱਸ ਸਕੇ। ਜੇ ਖਲਕਤ ਦੀ ਸੇਵਾ ਤੇ ਖਾਲਕ ਦੀ ਸੱਚੀ ਸੇਵਾ ਹੀ ਭਗਤੀ ਸੀ ਤਾਂ ਉਹ ਵੀ ਕਰਕੇ ਦੇਖ ਲਈ ਸੀ, ਪਰ ਖੱਟਿਆ ਕੀ? ਨਮੋਸ਼ੀ, ਨਿਰਾਸ਼ਾ, ਦੁੱਖ। ਕਿਸੇ ਦਾ ਭਲਾ ਕਰਕੇ ਹਮੇਸ਼ਾ ਨਿਰਾਦਰੀ ਹੀ ਪੱਲੇ ਪਈ ਹੈ। ਕਿਸੇ ਪਾਸੇ ਭੱਜਣ ਨੂੰ ਵੀ ਥਾਂ ਨਹੀਂ ਸੀ। ਠਾਕਰਾ ਫੌਜੀ ਘਰੋਂ ਲੜ ਕੇ ਫੌਜ 'ਚ ਭਰਤੀ ਹੋਣ ਗਿਆ ਸੀ। ਦਿੱਲੀ, ਦੱਖਣ, ਦੇਸ਼-ਪਰਦੇਸ ਗਾਹ ਕੇ ਅਖੀਰ ਮੁੜਿਆ ਤਾਂ ਆਪਣੀ ਉਸੇ ਪੁਰਾਣੀ ਛੱਤ ਹੇਠ ਜਿੱਥੇ ਪਿਓ-ਦਾਦੇ ਵੱਸਦੇ ਰਹੇ ਸੀ। ਘਰ ਛੱਡ ਕੇ ਵੀ ਕੀ ਮਿਲਿਆ?
ਸਿਰਫ਼ ਝੂਠੀਆਂ-ਸੱਚੀਆਂ ਕਹਾਣੀਆਂ ਸੁਣਾ ਕੇ ਹੀ ਸਾਰੀ ਉਮਰ ਤਸੱਲੀ ਕਰਦਾ ਰਿਹਾ। ਕਹਾਣੀਆਂ ਵੀ ਉਹਨਾਂ ਵਰਗੀਆਂ ਹੀ ਜਿਹੜੀਆਂ ਚਾਚੀਆਂ, ਤਾਈਆਂ, ਭੂਆ, ਮਾਸੀਆਂ ਤੇ ਨਾਨੀਆਂ, ਦਾਦੀਆਂ ਤੋਂ ਸਾਰੇ ਹੀ ਸੁਣਦੇ ਰਹੇ ਸਨ। ਉਹਨਾਂ ਵਿੱਚ ਰਾਜੇ ਦੀਆਂ ਸੱਤ ਧੀਆਂ ਦੇ ਕਰਮਾਂ ਦੇ ਫਲ ਸੁਣਦੇ ਰਹੇ ਤੇ ਠਾਕਰੇ ਦੇ ਅੰਗਰੇਜ਼ ਹਾਕਮਾਂ ਤੇ ਉਹਨਾਂ ਦੀਆਂ ਰਾਜੇ ਦੀਆਂ ਸੱਤ ਧੀਆਂ ਵਰਗੀਆਂ ਗੋਰੀਆਂ ਚਿੱਟੀਆਂ ਮੇਮਾਂ ਵੀ ਉਹੋ ਜਿਹੀਆਂ ਹੀ ਹੋਣਗੀਆਂ। ਸ਼ਾਇਦ ਪੀੜ੍ਹੀਆਂ ਹੀ ਬੀਤ ਗਈਆਂ, ਪਰ ਰਾਜੇ ਦੀਆਂ ਸੱਤ ਧੀਆਂ ਦੇ ਕਰਮ ਨਹੀਂ ਬਦਲੇ। ਜਿਹੜੀ ਆਪਣੇ ਕਰਮ ਖਾਂਦੀ ਸੀ, ਉਹਨੇ ਸੰਸਾਰ ਦੇ ਸਭ ਦੁੱਖ ਭੋਗੇ, ਪਰ ਜਿਹੜੀਆਂ ਰਾਜੇ ਦੇ ਕਰਮ ਖਾਂਦੀਆਂ ਸੀ, ਉਹ ਸੁਖੀ ਵਸੀਆਂ। ਅਜਿਹਾ ਸਭ ਕੁਝ ਰਲ-ਗੰਢ ਹੋ ਜਾਂਦਾ ਰਿਹਾ ਸੀ। ਸਾਰਾ ਪਿੰਡ ਹੀ ਰੇਡੂ ਵਰਗਿਆਂ ਤੋਂ ਬਿਨਾਂ ਰਾਜੇ ਦੇ ਕਰਮ ਖਾਂਦਾ ਸੀ, ਪਰ ਸੁੱਖ ਦਾ ਸਾਹ ਕਿਸੇ ਨੂੰ ਵੀ ਫਿਰ ਵੀ ਨਹੀਂ ਆਇਆ। ਅਜਿਹੀਆਂ ਉਲਝੀਆਂ ਤੰਦਾਂ ਸੁਲਝਾਉਣ ਦੇ ਬਥੇਰੇ ਯਤਨ ਕੀਤੇ, ਕੋਈ ਤੰਦ ਵੀ ਨਹੀਂ ਸੀ ਸੁਲਝ ਸਕੀ। ਪਰਛਾਵੇਂ ਕਦ ਦੇ ਢਲ ਗਏ ਸਨ, ਪਰ ਲੱਖ ਸੋਚਾਂ ਦੀ ਧੁੱਪ ਉਵੇਂ ਤਪਦੀ ਦੁਪਹਿਰ ਵਾਂਗੂੰ ਲੂਹ-ਲੂਹ ਲੂਹੀ ਜਾਂਦੀ ਸੀ। ਬਾਬਾ ਜੀ, ਬਾਹਰ ਬੰਦੇ ਖੜ੍ਹੇ ਐ, ਕਹਿੰਦੇ ਕੋਈ ਕੰਮ ਐ। ਵੱਡੀ ਨੂੰਹ ਦੀ ਆਵਾਜ਼ ਸੁਣ ਕੇ ਉੱਠ ਕੇ ਜਦੋਂ ਪੱਗ ਵਲ੍ਹੇਟਣ ਲੱਗਿਆ ਤਾਂ ਹੈਰਾਨੀ ਨਾਲ ਆਸੇ-ਪਾਸੇ ਦੇਖ ਕੇ ਕਿਹਾ, ਭਾਈ ਬੱਚਾ, ਬੰਦੇ ਕਿੱਧਰ ਐ? ਬਾਹਰ ਗਲੀ 'ਚ ਖੜ੍ਹੇ ਐ ਬਾਬਾ ਜੀ। ਪੱਗ ਵਲ੍ਹੇਟ ਕੇ ਦੋ ਤਿੰਨ ਵਾਰੀ ਖੂੰਡੀ ਦੇ ਸਹਾਰੇ ਤੋਂ ਬਿਨਾਂ ਉੱਠਣ ਦਾ ਯਤਨ ਕੀਤਾ, ਪਰ ਨਾ ਬਿਨਾਂ ਸਹਾਰੇ ਉੱਠਿਆ ਜਾਂਦਾ ਸੀ, ਨਾ ਖੂੰਡੀ ਦੇ ਸਹਾਰੇ ਨਾਲ। ਅਖੀਰ ਕੁਝ ਭੜਾਈ ਆਵਾਜ਼ ਨਾਲ ਹੋਕਰਾ ਜਿਹਾ ਮਾਰਿਆ, ਉਹ ਭਾਈ ਕਿਹੜੇ ਹੋ, ਅੰਦਰ ਆ ਜਾਓ। ਬੂਹਾ ਖੋਲ੍ਹ ਕੇ ਜਦੋਂ ਸੱਤ ਅੱਠ ਬੰਦੇ ਅੰਦਰ ਆਏ ਤਾਂ ਉਹ ਫਿਰ ਵੀ ਮੰਜੇ ਤੋਂ ਨਾ ਉੱਠ ਸਕਿਆ। ਬੈਠੇ ਮੰਜੇ ਦੇ ਸਾਹਮਣੇ ਆ ਖੜੋਤੇ ਤੇ ਉਹਨਾਂ ਦੀ ਪਹਿਚਾਣ ਨਹੀਂ ਆਈ। ਕੱਲੇ-ਕੱਲੇ ਦੇ ਚਿਹਰੇ ਵੱਲ ਇਉਂ ਝਾਕੀ ਗਿਆ ਜਿਵੇਂ ਉਹ ਕਿਸੇ ਹੋਰ ਪਿੰਡੋਂ ਆਏ ਹੋਣ। ਹਾਂ ਭਾਈ, ਦੱਸੋ ਕੀ ਗੱਲ ਹੈ? ਗੱਲ ਚਾਚਾ ਸਿਆਂ ਮਾੜੀ ਐ, ਪਰ ਦੱਸੇ ਬਿਨਾਂ ਸਰਦਾ ਵੀ ਨਹੀਂ। ਜਿਹੜਾ ਬੰਦਾ ਬੋਲਿਆ ਉਸ ਵੱਲ ਸੰਮਣ ਨਿਗਾਹ ਟਿਕਾ ਕੇ ਝਾਕੀ ਗਿਆ, ਪਰ ਪਹਿਚਾਣ ਨਹੀਂ ਆਈ। ਫਿਰ ਨੀਵੀਂ ਪਾ ਕੇ ਹਉਕਾ ਭਰਦਿਆਂ ਕਿਹਾ, ਚੰਗੀ ਦੀ ਹੁਣ ਆਸ ਵੀ ਕੀ ਕਰ ਸਕਦੇ ਆਂ ਭਾਈ, ਦੱਸੋ ਜੋ ਦੱਸਣ ਆਏ ਹੋ। ਬਾਬਾ ਦੇਵਾ ਚਲਾਣਾ ਕਰਨ ਵਾਲਾ ਤੈਨੂੰ ਯਾਦ ਕਰਦਾ ਹੈ। ਕਦੋਂ, ਕਿੱਥੇ? ਸੰਮਣ ਹੈਰਾਨੀ ਨਾਲ ਬੋਲਣ ਵਾਲੇ ਵੱਲ ਝਾਕਿਆ ਤਾਂ ਪਹਿਲਾਂ ਵਾਂਗ ਹੀ ਕੁਝ ਨਹੀਂ ਦਿਸਿਆ। ਅਜੇ ਘਰੇ ਹੀ ਐ। ਕੁੰਡੇ ਵੈਦ ਨੂੰ ਸੱਦਿਆ ਸੀ, ਉਸ ਨੇ ਵੀ ਕਹਿ ਤਾ ਬਾਈ ਦੋ ਚਾਰ ਘੜੀਆਂ ਮਸਾਂ ਕਟਾਊ। ਵਾਹਿਗੁਰੂ। ਸੰਮਣ ਨੇ ਲੰਬਾ ਹਉਕਾ ਭਰਿਆ। ਜਿੱਦੇ ਦਾ ਕਿਰਪਾਲ ਨੂੰ ਅਗਨੀ ਦਵਾਈ ਸੀ, ਉਹ ਤੁਰਨ ਦੀ ਤਿਆਰੀ ਤਾਂ ਓਦੇ ਦਾ ਹੀ ਕਰੀ ਜਾਂਦਾ ਸੀ, ਪਰ ਇਹ ਕੀ ਪਤਾ ਸੀ ਬਾਈ ਕਿ ਐਂ ਏਡੀ ਛੇਤੀ ਅੱਧ ਵਿਚਾਲੇ ਡੋਬਾ ਦੇ ਜੂ। ਸਾਰੇ ਚੁੱਪ ਸਨ। ਜਦੋਂ ਫੇਰ ਉੱਠਣ ਲਈ ਔਲਿਆ ਤਾਂ ਦੋ ਬੰਦਿਆਂ ਨੇ ਬਾਹਾਂ ਫੜ ਕੇ ਉਠਾ ਲਿਆ। ਇੱਕ ਨੇ ਖੂੰਡੀ ਫੜਾ ਦਿੱਤੀ, ਉਹਨੂੰ ਸਹਾਰਾ ਦੇ ਕੇ ਗਲੀ ਤੱਕ ਲੈ ਆਏ। ਜਦੋਂ ਖੂੰਡੀ ਦੇ ਸਹਾਰੇ ਤੁਰਨ ਲੱਗ ਪਿਆ ਤਾਂ ਸਾਰੇ ਉਹਦੇ ਦੋਵੇਂ ਪਾਸੇ ਪਿੱਛੇ ਚੁੱਪ ਚਪੀਤੇ ਤੁਰ ਪਏ।
ਦੇਵੇ ਕੇ ਘਰ ਵੱਡਾ ਬੂਹਾ ਦੋ ਕੁ ਹੱਥ ਦੀ ਵਿੱਥ ਕਰਕੇ ਖੁੱਲ੍ਹਿਆ ਹੋਇਆ ਸੀ। ਸਾਰੇ ਅੱਗੜ-ਪਿੱਛੜ ਅੰਦਰ ਲੰਘੇ ਤਾਂ ਬਰਾਂਡੇ 'ਚ ਮੰਜੇ ਉੱਤੇ ਬੇਸੁੱਧ ਪਏ ਦੇਵੇ ਨੂੰ ਧਿਆਨ ਨਾਲ ਦੇਖਿਆ ਤਾਂ ਸੰਮਣ ਉਹਦੇ ਮੰਜੇ ਦੀ ਬਾਹੀ 'ਤੇ ਬੈਠ ਗਿਆ। ਬਸਾਰ ਵਰਗੇ ਪੀਲੇ ਚਿਹਰੇ ਵੱਲ ਦੇਖਣ ਸਾਰ ਹੀ ਸਮਝ ਗਿਆ ਕਿ ਕੁੰਡਾ ਵੈਦ ਠੀਕ ਦੱਸ ਗਿਆ ਸੀ। ਇਹੋ ਸੋਚ ਕੇ ਖੂੰਡੀ 'ਤੇ ਧਰੇ ਹੱਥਾਂ ਉੱਤੇ ਮੱਥਾ ਟੇਕ ਕੇ ਧੀਮੀ ਆਵਾਜ਼ 'ਚ ਇੰਨਾ ਹੀ ਕਹਿ ਸਕਿਆ, "ਇਹ ਤਾਂ ਦੇਵਾ ਸਿਆਂ ਤੂੰ ਧੱਕਾ ਕਰਦੈਂ। ਮੈਂ ਕੱਲਾ ਤਾਂ ਦੋ ਕਰਮਾਂ ਤੁਰਨ ਜੋਗਾ ਵੀ ਨਹੀਂ ਰਿਹਾ, ਪਿੰਡ ਦਾ ਕੀ ਬਣੂ?" ਨਾਲ ਆਏ ਬੰਦੇ ਬਰਾਂਡੇ ਦੇ ਬਾਹਰ ਹੀ ਖੜੋਤੇ ਸਨ। ਬਰਾਂਡੇ 'ਤੇ ਰਸੋਈ ਵਾਲੇ ਪਾਸੇ ਤਿੰਨ-ਚਾਰ ਤੀਵੀਆਂ ਮਾਲਾਂ ਨੂੰ ਸੰਭਾਲੀ ਬੈਠੀਆਂ ਸਨ। ਪਰ ਸੰਮਣ ਉੱਧਰ ਨਹੀਂ ਝਾਕ ਸਕਿਆ। ਅੱਖਾਂ ਨੂੰ ਅੱਖਾਂ 'ਚ ਹੰਝੂ ਬਰਾਂਡੇ ਦੀ ਕੱਚੀ ਤਲੀ ਉੱਤੇ ਤ੍ਰਿਪਦੇ ਰਹੇ, ਪਰ ਉਹਨੇ ਅੱਖਾਂ ਨਹੀਂ ਪੂੰਝੀਆਂ, ਉਵੇਂ ਖੂੰਡੀ 'ਤੇ ਮੱਥਾ ਟਿਕਾਈ ਬੈਠਾ ਰਿਹਾ। ਧੰਨਵਾਦ।